ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੜੀ ਅ, ਖੁਸ਼ਕਿਸਮਤੀ ਹੈ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਹੜੇ ਵਿੱਚ ਹਾਂ ਤੇ ਅੱਜ ਸਾਡੇ ਨਾਲ ਜੋ ਮੁਲਾਕਾਤ ਇੱਕ ਬੜਾ ਖੂਬਸੂਰਤ ਸਬੱਬ ਬਣਿਆ, ਉਹ ਇੱਥੇ ਕੰਪਿਊਟਰ ਵਿਭਾਗ ਦੇ ਵਿੱਚ ਬਹੁਤ ਵਡਮੁੱਲੀਆਂ ਸੇਵਾਵਾਂ ਦੇ ਰਹੇ ਡਾਕਟਰ ਸੀ ਪੀ ਕੰਬੋਜ ਜੀ ਆਪ ਸਭ ਦੇ ਰੂਬਰੂ ਹਨ। ਸੋ ਆਓ ਗੱਲਾਂ ਦਾ ਸਿਲਸਿਲਾ ਸ਼ੁਰੂ ਕਰੀਏ।
ਜੀ।
ਸਵਾਗਤ ਹੈ ਸਰ।
ਸ਼ੁਕਰੀਆ ਜੀ, ਤੁਸੀਂ ਆਪਣੇ ਇਸ ਪ੍ਰੋਗਰਾਮ ਦਾ ਹਿੱਸਾ ਬਣਾਇਆ ਮੈਨੂੰ, ਬਹੁਤ ਬਹੁਤ ਸ਼ੁਕਰੀਆ।
ਜੀ। ਸਰ, ਇਹ ਅ, ਜਿਹੜਾ Computer Science ਵਿਭਾਗ ਦੇ ਵਿੱਚ ਜਿਹੜਾ ਤੁਸੀਂ ਪੰਜਾਬੀ ਭਾਸ਼ਾ ਨਾਲ ਜੁੜਿਆ ਸੇਵਾਵਾਂ ਦੇ ਰਹੇ, ਤੁਸੀਂ ਕੰਪਿਊਟਰ ਵਾਲਾ ਪਾਸਾ ਹੀ ਕਿਉਂ ਚੁਣਿਆ? ਕਿ- ਕਿੱਥੋਂ ਤੁਹਾਡੇ ਦਿਮਾਗ ਦੇ ਵਿੱਚ, ਮਨ ਦੇ ਵਿੱਚ ਇਹ ਫੁਰਨਾ ਕਿਵੇਂ ਆਇਆ?
ਅ, ਇੰਦਰਪਾਲ ਸਿੰਘ ਜੀ, ਅ, ਸਭ ਤੋਂ ਪਹਿਲਾਂ ਤਾਂ ਇਹ ਕਿ ਮੈਂ ਜਦੋਂ ਡਿਪਲੋਮਾ ਕਰਦਾ ਸੀ ਨਾ ਫਿਰੋਜ਼ਪੁਰ, ਤਾਂ ਮਾਧਿਅਮ ਦੀ, ਅੰਗਰੇਜ਼ੀ ਮਾਧਿਅਮ ਦੀ ਬਹੁਤ ਵੱਡੀ ਸਮੱਸਿਆ ਸੀ। ਪੰਜਾਬੀ ਮਾਧਿਅਮ ਤੋਂ ਆਇਆ ਸੀ। ਉਸ ਸਮੱਸਿਆ ਨੂੰ ਠੀਕ ਕਰਨ ਦੇ ਲਈ ਮੈਂ ਪਹਿਲਾਂ ਉਹ ਜਿੰਨੇ ਵੀ ਅ, ਮੇਰੇ ਅ, ਮਜ਼ਮੂਨ ਨਾਲ ਸੰਬੰਧਿਤ ਕੋਈ ਲੈਸਨ ਹੁੰਦੇ ਸੀ, ਉਹਨਾਂ ਨੂੰ ਮੈਂ ਪੰਜਾਬੀ 'ਚ ਲਿਖਦਾ ਸੀ, ਫਿਰ ਉਹਦੀ ਸੌਖੀ ਅ, ਭਾਸ਼ਾ ਬਣਾ ਕੇ ਫਿਰ ਅੰਗਰੇਜ਼ੀ 'ਚ ਯਾਦ ਕਰਦਾ ਸੀ। ਤਾਂ ਇੱਕ ਵਾਰੀ ਕੀ ਹੋਇਆ ਕਿ ਕੁਛ ਨੋਟਸ ਸੀ ਮੇਰੇ ਪੰਜਾਬੀ 'ਚ ਬਣਾਏ ਹੋਏ, ਇਮਤਿਹਾਨ ਸਾਡਾ ਅੰਗਰੇਜ਼ੀ 'ਚ ਹੁੰਦਾ ਸੀ, ਤਾਂ ਕਿਸੇ ਹੋਰ ਮਿੱਤਰਾਂ ਨੂੰ ਲੋੜ ਪੈ ਗਈ ਤੇ ਮੈਂ ਉਹ ਅ, ਜਿਹੜੀ ਹੈ ਫੋਟੋ ਸਟੇਟ ਕਰਵਾਉਣ ਲਈ ਗਿਆ, ਤੇ ਉਹ ਇੱਕ ਫੋਟੋ ਸਟੇਟ ਦੁਕਾਨ ਵਾਲਾ ਜਿਹੜਾ ਸੀ ਉਹ ਪੱਤਰਕਾਰ ਸੀ, ਉਹਨੇ ਗਲਤੀ ਨਾਲ ਇੱਕ ਕਾਗਜ਼ ਜਿਹੜਾ ਉੱਥੇ ਰਹਿ ਗਿਆ, ਉਹ ਦੇਸ਼ ਸੇਵਕ ਅਖਬਾਰ ਨੂੰ ਭੇਜ ਦਿੱਤਾ, ਫੈਕਸ ਕਰ ਦਿੱਤਾ ਗਲਤੀ ਨਾਲ।
ਕਿਆ ਬਾਤ, ਵਾਹ!
ਉਹ ਦੂਜੇ ਕੁ ਦਿਨ ਇੱਕ ਲੇਖ ਵਜੋਂ ਦੇਸ਼ ਸੇਵਕ ਅਖਬਾਰ ਵਿੱਚ ਛਪਿਆ ਹੋਇਆ। ਉਹਨਾਂ ਨੇ ਭਾਲ ਕੀਤੀ ਵੀ ਇਹ ਬੰਦਾ ਕੌਣ ਹੈ, ਤੇ ਇਹ ਗਲਤੀ ਨਾਲ ਮਤਲਬ ਮੈਂ ਲੇਖਕ ਸਬੱਬ ਬਣਿਆ।
ਇਹ ਗੱਲ ਗੱਲ ਤੁਰਨ ਦਾ ਸਬੱਬ ਜਿਹੜਾ ਵਾ ਨਾ ਸਬੱਬ ਬਣਿਆ, ਬਹੁਤ ਬਹੁਤ ਵਧੀਆ।
ਤੋ ਉਦੋਂ ਬਾਅਦ ਇੱਕ ਲੜੀ ਸ਼ੁਰੂ ਹੋ ਗਈ, ਫਿਰ ਪੰਜਾਬੀ ਟ੍ਰਿਬਿਊਨ ਨੇ ਬੁਲਾਇਆ, ਫਿਰ ਅਜੀਤ ਨੇ ਬੁਲਾਇਆ, ਕਿਉਂਕਿ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਫੈਕਸ ਮਸ਼ੀਨ ਦੇ ਬਾਰੇ ਮੇਰਾ ਉਹ ਨੋਟ ਸੀਗਾ, ਉਹਨੂੰ ਲੇਖ ਦੇ ਰੂਪ ਵਿੱਚ ਛਪਿਆ।
ਬਹੁਤ ਖੂਬ।
ਫਿਰ ਹੌਲੀ ਹੌਲੀ ਜਦੋਂ ਗੁਰਬਚਨ ਸਿੰਘ ਭੁੱਲਰ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਸੀ, ਉਹਨਾਂ ਨੇ ਮੈਨੂੰ ਬੁਲਾਇਆ ਵੀ ਕੰਪਿਊਟਰ ਕੋਈ ਨਵੀਂ ਚੀਜ਼ ਆ ਰਹੀ ਹੈ ਤੇ ਤੁਸੀਂ ਲਿਖੋ। ਤਾਂ ਕੰਪਿਊਟਰ ਵਾਲੇ ਪਾਸੇ ਅ, ਮੇਰਾ ਸ਼ੌਂਕ ਪਹਿਲਾਂ ਹੀ ਸੀ ਤੇ ਹੌਲੀ ਹੌਲੀ ਫਿਰ ਇੱਧਰ ਲਿਖਦੇ ਗਏ ਜੀ।
ਅੱਛਾ, ਲਿਖਣ ਦੇ ਨਾਲ ਨਾਲ ਕੀ ਤੁਸੀਂ ਕੰਪਿਊਟਰ ਅ, ਨਾਲ ਸੰਬੰਧਿਤ ਕੋਈ ਸੌਫਟਵੇਅਰ ਵੀ ਕੋਈ ਡਿਵੈਲਪ ਕੀਤਾ ਕੋਈ ਪੰਜਾਬੀ ਭਾਸ਼ਾ ਲਈ, ਜਾਂ ਅ, ਸਿਰਫ ਜਿਹੜੀ ਪਬਲੀਕੇਸ਼ਨ ਦੇ ਵਿੱਚ ਹੀ ਤੁਹਾਡਾ ਜਿਹੜਾ ਤੁਸੀਂ ਹੱਥ ਅਜ਼ਮਾਇਆ?
ਦੇਖੋ, ਪਹਿਲਾਂ ਤਾਂ ਪਬਲੀਕੇਸ਼ਨ ਸੀਗੀਆਂ। ਪਹਿਲੀ ਕਿਤਾਬ ਮੇਰੀ ਅ, ਵਿਸ਼ਵ ਭਾਰਤੀ ਪ੍ਰਕਾਸ਼ਨ ਬਰਨਾਲਾ ਤੋਂ ਪਬਲਿਸ਼ ਹੋਈ, ਜਿਹੜੀ ਕਿ ਅਲੱਗ-ਅਲੱਗ ਅਖਬਾਰਾਂ 'ਚ ਛਪੇ ਹੋਏ ਜਿਹੜੇ ਲਗਾਤਾਰ ਲੇਖ ਲੜੀਆਂ ਸੀ, ਕੰਪਿਊਟਰ ਬਾਰੇ ਮੁੱਢਲੀ ਜਾਣਕਾਰੀ।
ਕਿਤਾਬ ਦਾ ਨਾਮ ਸਰ, ਨਾਮ ਕੀ ਸੀ ਕਿਤਾਬ ਦਾ? ਮੁੱਢਲੀ ਜਾਣਕਾਰੀ।
ਤੋਂ ਇਹ ਤੋਂ ਬਾਅਦ ਕਈ ਅ, ਪ੍ਰਕਾਸ਼ਕਾਂ ਤੋਂ ਹੁਣ ਤੱਕ ਸੈਂਤੀ ਕੁ ਕਿਤਾਬਾਂ ਛਪ ਗਈਆਂ ਨੇ ਤੇ ਲਗਾਤਾਰ ਲੇਖ ਲੜੀਆਂ ਵੀ ਅ, ਛਪਦੀਆਂ ਰਹੀਆਂ ਨੇ।
ਕਾਲਮ ਜਿਹੜੇ ਨੇ।
ਰੇਡੀਓ ਟੀ ਵੀ ਦੇ ਵਿੱਚ ਮੈਂ ਲਗਾਤਾਰ ਜਾਂਦਾ ਰਹਿੰਦਾ।
ਜੀ।
ਤੇ ਜਦੋਂ ਸਬੱਬ ਬਣਿਆ ਇੱਥੇ ਪਹੁੰਚਣ ਦਾ, ਤਾਂ ਪੀ ਐਚ ਡੀ ਮੈਂ ਪਹਿਲਾਂ ਸ਼ੁਰੂ ਕਰ ਚੁੱਕਿਆ ਸੀ। ਪੰਜਾਬੀ ਭਾਸ਼ਾ ਦੇ ਕੰਪਿਊਟਰੀਕਰਨ ਦੇ ਵਿਸ਼ੇ ਦੇ ਉੱਤੇ ਹੀ ਪੀ ਐਚ ਡੀ ਕੀਤੀ ਹੈ ਮੈਂ, ਅਤੇ ਉਦੋਂ ਜਿਹੜੇ ਫੀਚਰਸ ਫੋਨ ਨੇ ਉਹਦੇ ਲਈ ਪਹਿਲੀ ਐਪ ਜਿਹੜੀ ਹੈ ਉਹ ਪੰਜਾਬੀ ਟਾਈਪਿੰਗ ਦੀ ਬਣਾਈ ਸੀਗੀ। ਅਤੇ ਹੁਣ ਉਹ ਤੋਂ ਬਾਅਦ ਬਹੁਤ ਸਾਰੇ ਮਸਲੇ ਜਿਹੜੇ ਫੌਂਟਾਂ ਨਾਲ ਸੰਬੰਧਿਤ ਨੇ ਉਹ ਸੁਲਝਾਏ ਨੇ। ਮੈਂ ਇੱਕ ਦਰਜਨ ਦੇ ਕਰੀਬ ਫੌਂਟ ਬਣਾ ਚੁੱਕਿਆ। ਗੁਰਬਾਣੀ ਦੇ ਲਈ ਕੋਈ ਵੀ ਚੰਗਾ ਫੌਂਟ ਹੁਣ ਤੱਕ ਨਹੀਂ ਸੀ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਜਿਹੜੇ ਅੱਖਰ ਨੇ, ਸਿੰਬਲਸ ਨੇ, ਗਲਿਫਸ ਨੇ, ਉਹ ਆਮ ਫੌਂਟਾਂ ਵਿੱਚ ਨਹੀਂ ਮਿਲਦੇ। ਤਾਂ ਗੁਰਬਾਣੀ ਦੇ ਲਈ ਯੂਨੀਕੋਡ ਫੌਂਟ ਬਣਾਇਆ। ਇੱਦਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਫੌਂਟਾਂ ਦੀਆਂ, ਇਵੇਂ ਅੰਗਰੇਜ਼ੀ ਤੋਂ ਪੰਜਾਬੀ ਡਿਕਸ਼ਨਰੀ ਜਿਹੜੀ ਯੂਨੀਵਰਸਿਟੀ ਦੇ ਕੋਰਸ 'ਤੇ ਆਧਾਰਿਤ ਹੈ, ਉਹਦੀ ਐਪ ਵੀ ਚੱਲ ਰਹੀ ਹੈ, ਮੇਰੀ ਵੈਬਸਾਈਟ ਵੀ ਚੱਲ ਰਹੀ ਹੈ। ਸੋ ਜਿਹੜੀਆਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੇ ਨਾ, ਉਹਨਾਂ ਦੇ ਲਈ ਮੇਰਾ ਯਤਨ ਹੁੰਦਾ ਹੈ ਕਿ ਉਹਨਾਂ ਨੂੰ ਹੱਲ ਕਰੀਏ। ਜਿਵੇਂ ਸਮੱਸਿਆ ਇੱਕ ਇਹ ਆਈ ਕਿ ਸਰਕਾਰ ਨੇ ਟਾਈਪਿੰਗ ਦਾ ਟੈਸਟ ਜ਼ਰੂਰੀ ਕਰ ਦਿੱਤਾ, ਪਰ ਜਿਨ੍ਹਾਂ ਲੋਕਾਂ ਕੋਲ ਕੰਪਿਊਟਰ ਨਹੀਂ ਜਾਂ ਉਹ ਸੈਂਟਰਾਂ ਦੇ ਉੱਤੇ ਜਾ ਕੇ ਫੀਸ ਨਹੀਂ ਭਰ ਸਕਦੇ, ਅਤੇ ਉਹਨਾਂ ਲਈ ਫਿਰ ਮੈਂ ਐਪ ਬਣਾਈ ਜਿਹਦਾ ਨਾਮ ਰੱਖਿਆ ਲਿਖਦਾ ਪੰਜਾਬ।
ਲਿਖਦਾ ਬੰਦਾ।
ਤੋਂ ਮੋਬਾਈਲ ਦੇ ਉੱਤੇ ਤੁਸੀਂ ਆਪਣਾ ਕੀਬੋਰਡ ਓ ਟੀ ਜੀ ਕੇਬਲ ਦੇ ਨਾਲ ਜੋੜ ਕੇ ਘਰੇ ਬੈਠੇ ਪ੍ਰੈਕਟਿਸ ਕਰ ਸਕਦੇ ਹੋ, ਟੈਸਟ ਦੇ ਸਕਦੇ ਹੋ। ਪਲਟਾਵਾ ਐਪ ਹੈ ਮੇਰੀ, ਜਿਹਦੇ ਨਾਲ ਫੌਂਟ ਕਨਵਰਟ ਕਰ ਸਕਦੇ ਹਾਂ। ਸੋ ਇੱਦਾਂ ਦੀਆਂ ਜਿਹੜੀਆਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦਾ ਮੈਂ ਯਤਨ ਕਰਦਾ ਟੈਕਨੋਲੋਜੀ ਦੇ ਨਾਲ। ਅਤੇ ਜਿੱਥੇ ਮੈਂ ਹੁਣ ਕੰਮ ਕਰ ਰਿਹਾ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ, ਪੰਜਾਬੀ ਯੂਨੀਵਰਸਿਟੀ ਦਾ, ਇਹ ਪਿਛਲੇ ਲਗਭਗ ਪੰਦਰਾਂ ਕੁ ਸਾਲਾਂ ਤੋਂ ਇਹ ਸੈਂਟਰ ਚੱਲ ਰਿਹਾ, ਜਿਹਦਾ ਮੰਤਵ ਹੈ ਕਿ ਜਿਹੜੇ ਲੋਕਾਂ ਨੂੰ ਪੰਜਾਬੀ ਦੇ ਵਿੱਚ ਕੰਪਿਊਟਰ ਦੇ ਉੱਤੇ, ਮੋਬਾਈਲ ਫੋਨ ਦੇ ਉੱਤੇ ਜਾਂ ਲੈਪਟਾਪ 'ਤੇ ਕੋਈ ਸਮੱਸਿਆ ਆ ਰਹੀ ਹੈ, ਉਹਨਾਂ ਨੂੰ ਅਸੀਂ ਹੱਲ ਕਰਦੇ ਹਾਂ, ਉਹਨਾਂ ਲਈ ਖੋਜ ਕਰਦੇ ਹਾਂ, ਉਹਨਾਂ ਲਈ ਟੂਲ ਬਣਾਉਂਦੇ ਹਾਂ, ਉਹਨਾਂ ਲਈ ਔਜ਼ਾਰ ਬਣਾਉਂਦੇ ਹਾਂ। ਅਤੇ ਨਾਲ ਅਸੀਂ ਛੋਟੇ ਛੋਟੇ ਕੋਰਸ ਜਿਹੜੇ ਨੇ, ਜਿਵੇਂ ਕਿ ਦਰਸ਼ਕਾਂ ਨੂੰ ਖਾਸ ਤੌਰ 'ਤੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਸੌ ਵੀਹ ਘੰਟਿਆਂ ਦਾ ਤਿੰਨ ਮਹੀਨਿਆਂ ਦਾ ਕੋਰਸ ਹੈ ਸਾਡੇ ਕੋਲੇ, ਜਿਹੜਾ ਸਰਕਾਰ ਦੇ ਲਈ ਨੌਕਰੀਆਂ ਦੇ ਲਈ ਜ਼ਰੂਰੀ ਹੈ। ਇਸ ਤੋਂ ਇਲਾਵਾ ਸੱਤ ਦਿਨਾਂ ਦੀ ਸਾਡੇ ਕੋਲ ਇੱਕ ਕਾਰਜਸ਼ਾਲਾ ਹੁੰਦੀ ਹੈ, ਜਿਹਦੇ ਵਿੱਚ ਕੰਪਿਊਟਰ ਬਾਰੇ ਜਿਹੜੀ ਜਾਣਕਾਰੀ ਹੈ, ਪ੍ਰੈਕਟੀਕਲ ਜਾਣਕਾਰੀ ਹੁੰਦੀ। ਜਿਹੜਾ ਕੋਰਸ ਹੈ ਉਹਦੇ ਵਿੱਚ ਵੀ ਸਾਰੇ ਪ੍ਰੈਕਟੀਕਲ ਐਗਜ਼ਾਮ ਹੀ ਨੇ, ਕੋਈ ਥਿਊਰੀ ਨਹੀਂ ਹੈ। ਔਰ ਤਿੰਨ ਤਿੰਨ ਦਿਨਾਂ ਦੇ ਸਾਡੇ ਕੋਲ ਕ੍ਰੈਸ਼ ਕੋਰਸ ਨੇ, ਜਿਹਦੇ ਵਿੱਚ ਪੰਜਾਬੀ ਯੂਟਿਊਬਿੰਗ ਹੈ, ਬਲੌਗਿੰਗ ਹੈ, ਯੂਨੀਟੋ ਯੂਨੀਕੋਡ ਟਾਈਪਿੰਗ ਹੈ। ਆਉਣ ਵਾਲੇ ਸਮੇਂ 'ਚ ਅਸੀਂ ਡਿਜੀਟਲ ਮੀਡੀਆ ਮਾਰਕੀਟਿੰਗ ਦੇ ਉੱਤੇ ਵੀ ਕੋਰਸ ਸ਼ੁਰੂ ਕਰਾਂਗੇ। ਸੋ ਇੱਦਾਂ ਦੇ ਛੋਟੇ ਛੋਟੇ ਕੋਰਸ ਨੇ ਜਿਨ੍ਹਾਂ ਨੂੰ ਕਰਕੇ ਜਿਹੜੇ ਨੇ, ਜਿਵੇਂ ਸਾਡੇ ਕੋਲ ਪਬਲੀਕੇਸ਼ਨ ਦਾ ਕੋਰਸ ਹੈ, ਤਾਂ ਮੈਨੂੰ ਮਾਣ ਹੈ ਕਿ ਮੇਰੇ ਵਿਦਿਆਰਥੀ ਬੁੱਕ ਪਬਲੀਕੇਸ਼ਨ ਵਾਲਾ ਕੋਰਸ ਕਰਕੇ ਪ੍ਰੋਫੈਸ਼ਨਲ ਜਿਹੜੇ ਨੇ ਉਹ ਪਬਲਿਸ਼ਰ ਬਣ ਚੁੱਕੇ ਨੇ, ਯੂਟਿਊਬਰ, ਬਲੌਗਰ ਬਣ ਕੇ ਉਹ ਆਪਣੀ ਕਮਾਈ ਕਰ ਰਹੇ ਨੇ। ਸੋ ਇੱਦਾਂ ਦਾ ਕੰਮ ਜਿਹੜਾ ਹੈ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੇਵਾ ਮੈਂ ਉਹ ਨਿਭਾ ਰਿਹਾ।
ਸਰ, ਤੁਸੀਂ ਫੌਂਟ ਫੌਂਟ ਦੀ ਗੱਲ ਕੀਤੀ, ਫੌਂਟ ਜਿਹੜਾ ਯੂਨੀਕੋਡ ਫੌਂਟ ਹੈ, ਇਹ ਦਰਸ਼ਕਾਂ ਨੂੰ ਇਹ ਵੀ ਦੱਸਣ ਦੀ ਖੇਚਲ ਹੈ ਯੂਨੀਕੋਡ ਕੀ ਹੁੰਦਾ। ਇੱਕ ਮੈਂ ਹੋਰ ਸੁਣਿਆ ਇਹਦੇ ਨਾਲ ਹੀ, ਯੂਨੀਕੋਡ ਦੇ ਨਾਲ ਇੱਕ ਹੋਰ ਫੌਂਟ ਜਿਹੜਾ ਵਾ ਉਹ ਟੀ ਟੀ ਐਫ ਫੌਂਟ ਜਿਹੜਾ ਵਾ, ਵੀ ਇਹ ਇਹ ਫੌਂਟ ਕੀ ਹੁੰਦੇ ਨੇ?
ਜੀ ਜੀ
ਜਿਹੜਾ ਯੂਨੀਕੋਡ, ਆਪਾਂ ਇਹਨਾਂ ਨੂੰ ਯੂਨੀਕੋਡ ਹੀ ਕਿਉਂ ਕਹਿੰਦੇ ਆ?
ਜੀ, ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਅਸਲ ਵਿੱਚ ਫੌਂਟ ਦੋ ਤਰ੍ਹਾਂ ਦੇ ਹੁੰਦੇ ਨੇ। ਪੁਰਾਣੇ ਟਾਈਮ ਜਦੋਂ ਫੌਂਟ ਬਣੇ ਸੀ ਤਾਂ ਅੰਗਰੇਜ਼ੀ ਵਾਲਾ ਇੱਕ ਕੋਡਿੰਗ ਸਿਸਟਮ ਜਿਹੜਾ ਕੰਪਿਊਟਰ 'ਚ ਯੂਜ਼ ਹੁੰਦਾ ਹੈ, ਉਹ ਕੋਡਿੰਗ ਸਿਸਟਮ ਪੰਜਾਬੀ ਵਾਲੇ ਜਿਹੜੇ ਫੌਂਟ ਬਣਾਉਣ ਵਾਲੇ ਵਿਅਕਤੀ ਸੀਗੇ, ਜਿਵੇਂ ਡਾਕਟਰ ਕੁਲਵੀਰ ਸਿੰਘ ਥਿੰਦ ਪੰਜਾਬੀ ਫੌਂਟਾਂ ਦਾ ਪਿਤਾਮਾ ਹੈ, ਜਨਮੇਜਾ ਸਿੰਘ ਜੌਹਲ ਹੈਗੇ ਨੇ, ਇੱਦਾਂ ਦੇ ਲੋਕਾਂ ਨੇ ਅੰਗਰੇਜ਼ੀ ਦਾ ਕੋਡ ਵਰਤ ਕੇ ਉਹਦੇ ਉੱਤੇ ਜਿਹੜੇ ਅੱਖਰ ਨੇ ਉਹ ਪੰਜਾਬੀ ਦੇ ਪਾ ਤੇ। ਤੇ ਯਾਨੀ ਕਿ ਜਿਹੜੇ ਪੁਰਾਣੇ ਫੌਂਟ ਸੀ ਉਹ ਇੱਕ ਅਲੱਗ ਸ਼੍ਰੇਣੀ ਹੈ, ਜਿਹਦੇ ਵਿੱਚ ਅਨਮੋਲ ਲਿਪੀ, ਅੰਮ੍ਰਿਤ ਲਿਪੀ, ਡੀ ਆਰ ਚਾਤ੍ਰਿਕ, ਸਤਲੁਜ, ਰਣਜੀਤ, ਗੁਰਬਾਣੀ, ਹੈ ਨਾ, ਇਹ ਸਾਰੇ ਫੌਂਟ ਅਸੀਂ ਇਹਨੂੰ ਕਹਿੰਦੇ ਹਾਂ ਕਿ ਰਵਾਇਤੀ ਫੌਂਟ ਨੇ, ਨਾਨ ਸਟੈਂਡਰਡ ਫੌਂਟ ਨੇ, ਗੈਰ ਮਿਆਰੀ ਫੌਂਟ ਨੇ, ਕਿਉਂਕਿ ਇੱਕ ਕੰਪਿਊਟਰ ਵਿੱਚ ਟਾਈਪ ਕੀਤਾ ਹੋਇਆ ਮੈਟਰ ਦੂਜੇ ਕੰਪਿਊਟਰ 'ਤੇ ਜਾ ਕੇ ਬਦਲ ਜਾਂਦਾ ਹੈ।
ਗੁਰਬਾਣੀ ਲਿਪੀ, ਰਵਾਇਤੀ।
ਤੁਹਾਨੂੰ ਉੱਥੇ ਅੰਗਰੇਜ਼ੀ ਦਿਖੇਗੀ ਕਿਉਂਕਿ ਉਹਦਾ ਪਿੱਛੇ ਬੇਸ ਜਿਹੜਾ ਉਹ ਅੰਗਰੇਜ਼ੀ ਹੈ। ਜਦੋਂ ਇੰਟਰਨੈਟ ਆਇਆ ਤਾਂ ਉਦੋਂ ਇਹ ਸਮੱਸਿਆ ਖੜ੍ਹੀ ਹੋ ਗਈ, ਕਿਉਂਕਿ ਇੰਟਰਨੈਟ ਦੇ ਉੱਤੇ ਇਹਨਾਂ ਨਾਨ ਸਟੈਂਡਰਡ ਫੌਂਟਾਂ ਦਾ ਕੋਈ ਵਜੂਦ ਨਹੀਂ ਹੈ, ਤੁਸੀਂ ਉੱਥੇ ਸਰਚ ਨਹੀਂ ਕਰ ਸਕਦੇ ਗੂਗਲ ਦੇ ਉੱਤੇ। ਤਾਂ ਫਿਰ ਉੱਨੀ ਸੌ ਇਕਾਨਵੇਂ 'ਚ ਯੂਨੀਕੋਡ ਇੱਕ ਕੋਡਿੰਗ ਸਿਸਟਮ ਨਵਾਂ ਬਣਿਆ। ਉਸ ਕੋਡਿੰਗ ਸਿਸਟਮ ਦੇ ਤਹਿਤ ਸਾਡੇ ਕੋਲ ਨਵੇਂ ਨਵੇਂ ਫੌਂਟ ਬਣੇ। ਮਾਈਕਰੋਸਾਫਟ ਨੇ ਰਾਵੀ ਫੌਂਟ ਬਣਾਇਆ, ਅੱਜ ਦੀਆਂ ਨਵੀਆਂ ਵਿੰਡੋਜ਼ ਦੇ ਵਿੱਚ ਉਹਨੇ ਨਿਰਮਲਾ ਫੌਂਟ ਪਾਇਆ ਹੋਇਆ, ਆਕਾਸ਼ ਹੈ, ਨਾਨਕ ਲਿਪੀ ਜਿਹੜੀ ਫੈਮਿਲੀ ਦੇ ਫੌਂਟ ਮੇਰੇ ਬਣੇ ਹੋਏ ਨੇ, ਔਰ ਡਾਕਟਰ ਕੁਲਵੀਰ ਸਿੰਘ ਥਿੰਦ ਹੋਰਾਂ ਦਾ ਆਕਾਸ਼ ਫੌਂਟ ਹੈ। ਗੂਗਲ ਨੇ ਫੌਂਟ ਬਣਾਏ ਨੇ, ਮਾਈਕਰੋਸਾਫਟ ਨੇ ਬਣਾਏ ਨੇ। ਦੋ ਸੌ ਦੇ ਕਰੀਬ ਪੰਜਾਬੀ ਦੇ ਬੜੇ ਖੂਬਸੂਰਤ ਜਿਹੜੇ ਯੂਨੀਕੋਡ ਫੌਂਟ ਉਹ ਬਣ ਚੁੱਕੇ ਨੇ, ਅਤੇ ਪਬਲਿਸ਼ਰ ਜਿਹੜੇ ਨੇ ਉਹਨਾਂ ਨੂੰ ਹੁਣ ਯੂਨੀਕੋਡ ਫੌਂਟ ਹੀ ਵਰਤਣੇ ਚਾਹੀਦੇ ਨੇ। ਪੁਰਾਣੇ ਫੌਂਟਾਂ ਤੋਂ ਸਾਨੂੰ ਪਾਸਾ ਵੱਟ ਲੈਣਾ ਚਾਹੀਦਾ, ਕਿਉਂਕਿ ਉਹਦੇ ਤੋਂ ਹੀ ਬੜੇ ਖੂਬਸੂਰਤ ਫੌਂਟ ਸਾਡੇ ਕੋਲ ਉਪਲਬਧ ਨੇ।
ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ। ਜਿਹੜੇ ਯੂਨੀਕੋਡ ਫੌਂਟ ਹੈ, ਇਹ ਕਿਸੇ ਵੀ ਡਿਵਾਈਸ ਵਿੱਚ, ਕਿਸੇ ਉਪਕਰਨ ਵਿੱਚ, ਕਿਸੇ ਵੀ ਕੰਪਿਊਟਰ ਵਗੈਰਾ ਦੇ ਵਿੱਚ ਉਹ ਜੇ ਵਰਤਣਾ ਹੋਵੇ ਤਾਂ ਕਿਵੇਂ ਵਰਤਿਆ ਜਾ ਸਕਦਾ ਜੀ?
ਜੀ ਬਿਲਕੁਲ, ਬਹੁਤ ਸੋਹਣਾ ਸਵਾਲ ਹੈ ਤੁਹਾਡਾ। ਯੂਨੀਕੋਡ ਫੌਂਟ ਹਰੇਕ ਦੁਨੀਆ ਦੀ ਹਰੇਕ ਡਿਵਾਈਸ ਦੇ ਵਿੱਚ, ਚਾਹੇ ਉਹ ਕੰਪਿਊਟਰ ਹੈ, ਚਾਹੇ ਮੋਬਾਈਲ ਫੋਨ ਹੈ, ਚਾਹੇ ਟੈਬਲੇਟ ਹੈ, ਹਰੇਕ ਦੇ ਵਿੱਚ ਕੋਈ ਨਾ ਕੋਈ ਫੌਂਟ ਪਹਿਲਾਂ ਹੀ ਉਪਲਬਧ ਹੁੰਦਾ ਹੈ। ਇਹਦਾ ਮਤਲਬ ਯੂਨੀਕੋਡ ਪੰਜਾਬੀ ਦੇ ਵਿੱਚ ਤੁਸੀਂ ਕੋਈ ਚੀਜ਼ ਮੈਸੇਜ ਭੇਜੋਗੇ ਕਿਸੇ ਹੋਰ ਡਿਵਾਈਸ ਦੇ ਉੱਤੇ, ਉਹ ਦਿਖੇਗਾ ਤਾਂ ਸਹੀ, ਪਰ ਅਗਲੀ ਸਮੱਸਿਆ ਹੈ ਕਿ ਤੁਸੀਂ ਟਾਈਪ ਕਿਵੇਂ ਕਰਨਾ ਹੈ। ਮੋਬਾਈਲਾਂ ਦੇ ਵਿੱਚ ਕੋਈ ਸਮੱਸਿਆ ਨਹੀਂ ਹੈ, ਔਨ ਸਕਰੀਨ ਕੀਬੋਰਡ ਹੈ, ਜੀ ਬੋਰਡ ਨਾਂ ਦੀ ਐਪ ਉਹ ਦਰਸ਼ਕ ਜੇ ਯੂਜ਼ ਕਰਨ, ਵਰਤਣ, ਬਹੁਤ ਸੌਖਾ ਹੈ। ਉਹਦੇ 'ਚ ਰੋਮਨਾਈਜ਼ ਟਾਈਪਿੰਗ ਵੀ ਹੈ, ਤੁਸੀਂ ਲਿਖੋਗੇ ਕੇ ਆਈ, ਜਿਵੇਂ ਸਪੇਸ ਦੱਬੋਗੇ ਕੱਕੇ ਨੂੰ ਬਿਹਾਰੀ ਪੈ ਜਾਏਗੀ। ਇਸੇ ਤਰ੍ਹਾਂ ਵੋਇਸ ਟਾਈਪਿੰਗ ਵੀ ਜੀ ਬੋਰਡ ਦੇ ਵਿੱਚ ਹੈ, ਬੋਲ ਕੇ ਤੁਸੀਂ ਟਾਈਪ ਕਰੀ ਜਾਂਦੇ ਹੋ, ਕੋਈ ਉਂਗਲਾਂ ਦੀ ਜਿਹੜੀ ਹੈ ਜ਼ਰੂਰਤ ਨਹੀਂ, ਤੁਸੀਂ ਆਪਣੀ ਮਿੱਠੀ ਜ਼ੁਬਾਨ ਦੇ ਰਾਹੀਂ ਉਹ ਟਾਈਪ ਕਰ ਸਕਦੇ ਹੋ। ਕੰਪਿਊਟਰ ਦੇ ਉੱਤੇ ਇੱਕ ਮਸਲਾ ਖੜ੍ਹਾ ਹੁੰਦਾ ਹੈ। ਕੰਪਿਊਟਰ ਦੇ ਵਿੱਚ ਸਾਡੇ ਯੂਨੀਵਰਸਿਟੀ ਦੇ, ਮੈਂ ਉਸ ਟੀਮ ਦਾ ਮੈਂਬਰ ਵੀ ਹਾਂ, ਸੋਫਟਵੇਅਰ ਬਣਾਇਆ ਗਿਆ ਅੱਖਰ ਦੋ ਹਜ਼ਾਰ ਇੱਕੀ।
ਇਹ ਇੱਕ ਵਰਡ ਪ੍ਰੋਸੈਸਰ ਹੈ ਮਾਈਕਰੋਸਾਫਟ ਵਰਡ ਦੀ ਤਰ੍ਹਾਂ, ਉਹਦੇ 'ਚ ਟਾਈਪਿੰਗ ਦੀਆਂ ਤਮਾਮ ਸੁਵਿਧਾਵਾਂ ਨੇ, ਫੌਂਟ ਕਨਵਰਟ ਕਰਨ ਦੀ ਸੁਵਿਧਾ ਹੈ, ਇਸ ਤੋਂ ਇਲਾਵਾ ਸਪੈਲ ਚੈੱਕਰ ਹੈ, ਗ੍ਰਾਮਰ ਚੈੱਕਰ ਹੈ, ਲਿਪੀ ਅੰਤਰਣ ਹੈ, ਅਨੁਵਾਦ ਹੈ।
ਜੀ।
ਇਹਦੇ ਵਿੱਚ ਹੀ ਸਾਡੇ ਕੋਲ ਅੰਗਰੇਜ਼ੀ ਪੰਜਾਬੀ ਡਿਕਸ਼ਨਰੀਜ਼ ਨੇ, ਅਗੇਤਰ ਪਛੇਤਰ ਲੱਭਣ ਦੀ ਸੁਵਿਧਾ ਹੈ, ਸਾਮਰਥੀ ਕੋਸ਼ ਹੈ, ਸੋ ਓ ਸੀ ਆਰ ਹੈ, ਜਿਹਦੇ ਵਿੱਚ ਪੰਜਾਬੀ ਦੇ ਲਿਖਤਾਂ ਜਿਹੜੀਆਂ ਨੇ, ਜਿਹਨਾਂ ਦੀ ਫੋਟੋ ਖਿੱਚੀ ਹੋਈ ਹੈ, ਉਹਨੂੰ ਤੁਸੀਂ ਟੈਕਸਟ ਰੂਪ ਵਿੱਚ, ਐਡਿਟ ਰੂਪ ਵਿੱਚ ਬਦਲ ਸਕਦੇ ਹੋ। ਸੋ ਇਹ ਤਮਾਮ ਚੀਜ਼ਾਂ ਬਣ ਚੁੱਕੀਆਂ ਨੇ। ਫਿਰ ਵੀ ਤੁਸੀਂ ਯੂਨੀਕੋਡ ਦੇ ਵਿੱਚ ਟਾਈਪ ਕਰਨਾ ਤੇ ਆਪਣੇ ਕੰਪਿਊਟਰ ਦੇ ਕੰਟਰੋਲ ਪੈਨਲ ਦੇ ਵਿੱਚ ਜਾ ਕੇ ਤੁਹਾਨੂੰ ਇਨ ਸਕ੍ਰਿਪਟ ਕੀਬੋਰਡ ਜਿਹੜਾ ਹੈ ਉਹ ਜਿਹੜਾ ਹੈ ਐਕਟਿਵ ਕਰਨਾ ਪਏਗਾ, ਉਹਨੂੰ ਔਨ ਕਰਨਾ ਪਊਗਾ। ਕਿਤੋਂ ਬਾਹਰੋਂ ਥਰਡ ਪਾਰਟੀ ਤੁਹਾਨੂੰ ਸੌਫਟਵੇਅਰ ਲੈਣ ਦੀ ਲੋੜ ਨਹੀਂ। ਮਾਈਕਰੋਸਾਫਟ ਨੇ ਫੌਂਟ ਵੀ ਵਿੱਚ ਦਿੱਤਾ ਹੋਇਆ ਔਰ ਕੀਬੋਰਡ ਨੂੰ ਤੁਸੀਂ ਐਡ ਕਰਨਾ ਰੀਜਨਲ ਲੈਂਗੁਏਜ ਦੇ ਵਿੱਚ।
ਰੀਜਨਲ ਲੈਂਗੁਏਜ ਵਾਲੇ ਭਾਗ, ਰੀਜਨਲ ਲੈਂਗੁਏਜ।
ਬਿਲਕੁਲ ਬਿਲਕੁਲ
ਜਿਹੜਾ ਕੰਪਿਊਟਰਾਈਜੇਸ਼ਨ ਜਿੰਨੀ ਵੀ ਪੰਜਾਬੀ ਵਿੱਚ ਹੋ ਰਹੀ ਹੈ, ਵੀ ਕੋਈ ਜਿਹੜਾ ਤੁਹਾਡਾ ਵਿਦਿਆਰਥੀ ਹੈ, ਜੇ ਉਹਨੂੰ ਆਪਣੇ ਰੁਜ਼ਗਾਰ ਦੇ ਸਾਧਨ ਵਜੋਂ ਵਰਤਣਾ ਹੋਵੇ ਤਾਂ ਉਹਦੇ ਕੋਲ ਕਿਹੜੇ ਕਿਹੜੇ ਵਸੀਲੇ, ਕੁਛ ਤੁਸੀਂ ਦੋ ਚਾਰ ਜਿਹੜੇ ਦੱਸ ਸਕਦੇ ਹੋ, ਕੁਛ ਚੰਗੇ ਵਸੀਲੇ?
ਜੀ, ਜੇ ਮੈਂ ਆਪਣਾ ਜਿਵੇਂ ਹੈਲਪ ਸੈਂਟਰ ਚਲਾ ਰਿਹਾ ਤਾਂ ਉੱਥੋਂ ਜਿਹੜਾ ਤਜਰਬਾ ਹੈ, ਉੱਥੋਂ ਮੈਂ ਇਹ ਚੀਜ਼ ਜਿਹੜੀ ਹੈ ਲਾਗੂ ਵੀ ਕੀਤੀ ਹੈ ਕਿ ਅੱਜ ਸਾਡੇ ਕੋਲੇ ਜਿਵੇਂ ਬਹੁਤ ਸਾਰੀਆਂ ਜਥੇਬੰਦੀਆਂ ਜ਼ੋਰ ਪਾ ਰਹੀਆਂ ਨੇ ਕਿ ਸਾਰੀਆਂ ਪੰਜਾਬ ਦੀਆਂ ਵੈਬਸਾਈਟਾਂ ਪੰਜਾਬੀ 'ਚ ਹੋਣ। ਜੇ ਪੰਜਾਬੀ 'ਚੋਂ ਕਰ ਦਿੰਦੇ ਨੇ ਤਾਂ ਸਾਡੇ ਕੋਲ ਅਨੁਵਾਦਕ ਨਹੀਂ ਨੇ, ਕਾਲ ਪੈ ਜਾਊਗਾ ਕਿ ਉਹਨੂੰ ਅਨੁਵਾਦ ਕਿਵੇਂ ਕਰਨਾ। ਤੋ ਸਾਡੇ ਕੋਲ ਚੰਗੇ ਟਾਈਪਿਸਟ ਨਹੀਂ ਹੈਗੇ, ਟਾਈਪਿੰਗ ਦਾ ਅਸੀਂ ਕੋਰਸ ਸ਼ੁਰੂ ਕੀਤਾ। ਸਾਡੇ ਕੋਲ ਟਰਾਂਸਲੇਸ਼ਨ, ਅਨੁਵਾਦ, ਲਿਪੀਅੰਤਰਨ ਦੇ ਲਈ ਸਹੀ ਬੰਦੇ ਨਹੀਂ ਹੈਗੇ। ਹਾਲਾਂਕਿ ਕੰਪਿਊਟਰ ਇੱਕ ਟੂਲ ਦੇ ਵਜੋਂ, Artificial Intelligence ਇੱਕ ਟੂਲ ਦੇ ਵਜੋਂ ਕੰਮ ਕਰ ਰਹੀ, ਸਾਡੀ ਮਦਦ ਕਰ ਰਹੀ ਹੈ, ਪਰ ਅਲਟੀਮੇਟਲੀ ਉਹਨੂੰ ਚੈੱਕ ਬੰਦੇ ਨੇ ਕਰਨਾ। ਸੋ ਉਹ ਹੁਨਰ ਜਿਹੜਾ ਹੈ, ਸਕਿੱਲ ਜਿਹੜੀ ਹੈ, ਹੋਣੀ ਚਾਹੀਦੀ ਹੈ। ਕਿਤਾਬਾਂ ਟਾਈਪ ਕਰਨ ਤੋਂ ਬਾਅਦ ਬਹੁਤ ਸਾਰੇ ਲੇਖਕ ਕਿਉਂਕਿ ਯੂਨੀਵਰਸਿਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਤਾਬ ਦੀ ਟਾਈਪ ਸੈਟਿੰਗ ਜਿਹੜੀ ਹੈ, ਪੇਜ ਲੇਆਊਟ ਬਣਾਉਣ ਦੀ ਦਿੱਕਤ ਸੀ, ਉਹਦੇ ਲਈ ਵਿਦਿਆਰਥੀ ਤਿਆਰ ਕੀਤੇ, ਉਹ ਪਬਲਿਸ਼ਰ ਬਣ ਗਿਆ। ਇਸ ਤਰ੍ਹਾਂ ਯੂਟਿਊਬਰ ਜਿਹੜੇ ਨੇ, ਨਵੇਂ ਉੱਭਰਦੇ ਜਿਹੜੇ ਵਿਅਕਤੀ ਨੇ, ਵਿਦਿਆਰਥੀ ਨੇ, ਉਹ ਵਧੀਆ ਪ੍ਰੋਫੈਸ਼ਨਲ ਚੈਨਲ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਕਿਵੇਂ ਮੋਨੀਟਾਈਜ਼ ਕਰਨਾ ਹੈ, ਕਿਵੇਂ ਸਾਰੀ ਚੀਜ਼ਾਂ ਨੇ। ਸੋ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਆਸ-ਪਾਸ ਸਾਡੇ ਪਈਆਂ ਨੇ। ਥੋੜ੍ਹੇ ਥੋੜ੍ਹਾ ਹੁਨਰ, ਸਕਿੱਲ ਅਸੀਂ ਸਿੱਖ ਲਈਏ ਮਹੀਨੇ ਦੋ ਮਹੀਨਿਆਂ ਦਾ ਕੋਰਸ ਕਰਕੇ, ਅਤੇ ਅਸੀਂ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਦੇ ਹਾਂ। ਸੋ ਹਰ ਕੰਮ ਦੇ ਲਈ ਅਸੀਂ ਜਿਹੜਾ ਬਾਹਰ ਵੱਲ ਨੂੰ ਇੱਕ ਰਸਤਾ ਅਪਣਾ ਲਿਆ, ਉਹ ਵੀ ਠੀਕ ਨਹੀਂ ਹੈ।
ਬਿਲਕੁਲ
ਜੇ ਅਸੀਂ ਇੱਥੇ ਕੁਛ ਕਰ ਸਕਦੇ ਹਾਂ ਤਾਂ ਸਾਨੂੰ ਕਰਨਾ ਚਾਹੀਦਾ।
ਸਹੀ, ਬਹੁਤ ਸਹੀ ਗੱਲ ਹੈ। ਅਸੀਂ ਆਪਣੇ ਮੁਲਕ, ਆਪਣੇ ਵਤਨ ਨੂੰ ਜਿਹੜਾ ਵਾ ਉਹ ਹਰਾ ਭਰਾ ਬਣਾ ਸਕਦੇ ਹਾਂ।
ਜੀ ਬਿਲਕੁਲ
ਇੱਥੇ ਰਹਿ ਕੇ ਵੀ ਬਹੁਤ ਸਾਡੇ ਕੋਲ ਜਿਹੜੇ ਰੁਜ਼ਗਾਰ ਦੇ ਸਾਧਨ ਹੋ ਸਕਦੇ ਨੇ। ਇੱਕ Artificial Intelligence ਜਿਹੜਾ ਵਾ, ਬਣਾਵਟੀ ਸੋਝ ਬਾਰੇ ਜਿਹੜੀਆਂ ਬੜੀਆਂ ਗੱਲਾਂ ਚੱਲਦੀਆਂ ਨੇ, ਕੀ ਪੰਜਾਬੀ ਭਾਸ਼ਾ ਨਾਲ ਇਹਦਾ ਕੋਈ ਲਾਹਾ ਹੋ ਸਕਦਾ ਜਾਂ Artificial Intelligence ਅਤੇ ਬਣਾਵਟੀ ਸੋਝ ਦਾ ਪੰਜਾਬੀ ਲਈ ਕਿੱਥੇ ਅਸੀਂ ਲਾਹਾ ਲੈ ਸਕਦੇ ਹਾਂ, ਉਹਦੇ ਬਾਰੇ ਤੁਹਾਡੀ ਵਿਚਾਰ ਜਿਹੜੀ ਉਹ ਸਾਨੂੰ ਜ਼ਰੂਰ ਸਾਂਝੇ ਕਰੋ।
ਜੀ। ਦੇਖੋ, Artificial Intelligence, ਜਿਹਨੂੰ ਅਸੀਂ ਮਸ਼ੀਨੀ ਬੁੱਧੀ ਔਰ ਕਈ ਨਾਮ ਨਾਲ ਪੰਜਾਬੀ ਲੋਕ ਜਿਹੜੇ ਕਈ ਕਈ ਨਾਮ ਉਹਦੇ ਰੱਖ ਰੱਖ ਲਏ ਹੋਏ ਨੇ।
ਜੀ।
ਦਰਅਸਲ ਪੰਜਾਬੀ ਭਾਸ਼ਾ ਦੇ ਵਿੱਚ ਡਾਟਾ ਜਿਹੜਾ ਹੈ ਉਹ ਬਹੁਤ ਸੀਮਤ ਹੈ। ਤਾਂ ਉਹ ਇਹ ਇੱਕ ਬਹੁਤ ਵੱਡੀ ਮਾਰ ਸਾਨੂੰ ਪੈ ਰਹੀ ਹੈ ਕਿ ਪੂਰੀ ਦੁਨੀਆ, ਪੂਰਾ ਵਿਸ਼ਵ ਏ ਆਈ ਦੀ ਵਰਤੋਂ ਕਰਕੇ ਜਿੱਥੇ ਤਰੱਕੀ ਕਰ ਰਿਹਾ, ਸਾਡੀ ਆਪਣੀ ਜ਼ੁਬਾਨ ਦੇ ਵਿੱਚ ਜਦੋਂ ਅਸੀਂ ਕੁਛ ਏ ਆਈ ਦੇ ਚੈਟਬੋਟ ਤੋਂ ਕੁਝ ਲੱਭਦੇ ਹਾਂ ਤਾਂ ਉਹ ਪਹਿਲਾਂ ਅੰਗਰੇਜ਼ੀ 'ਚ ਅਨੁਵਾਦ ਹੁੰਦਾ, ਫਿਰ ਦੁਬਾਰਾ ਉਹ ਜਵਾਬ ਉਹਦਾ ਲੱਭਿਆ ਜਾਂਦਾ ਅਤੇ ਉਹਨੂੰ ਪੰਜਾਬੀ 'ਚ ਅਨੁਵਾਦ ਹੋ ਕੇ ਸਾਨੂੰ ਮਿਲਦਾ। ਤਾਂ ਉਹਦੇ ਨਾਲ ਕੀ ਹੈ, ਸਾਡੇ ਰੀਜਨਲ ਜਿਹੜੇ ਲੈਂਗੁਏਜ ਦੇ ਸ਼ਬਦ ਨੇ, ਆਪਣੀ ਖੇਤਰੀ ਭਾਸ਼ਾ ਦੇ, ਆਪਣੇ ਸੱਭਿਆਚਾਰਕ ਵਿਰਸੇ ਨਾਲ ਸੰਬੰਧਿਤ ਜਿਹੜੇ ਠੇਠ ਪੰਜਾਬੀ ਦੇ ਸ਼ਬਦ ਨੇ, ਉਹ ਤੁਹਾਨੂੰ ਏ ਆਈ ਤੋਂ ਕਦੇ ਵੀ ਨਹੀਂ ਮਿਲਣਗੇ ਜਿੰਨੀ ਦੇਰ ਤੱਕ ਅਸਲ ਡਾਟਾ।
ਜਿਹਨੂੰ ਜਿਹਨੂੰ ਕਲੋ ਕਲੋਕੀਅਲ ਜਿਹੜਾ ਵਾ ਟਰਮ ਯੂਜ਼ ਕਰ ਲਈ ਜਾਂਦੇ ਆ।
ਬਿਲਕੁਲ ਜੀ, ਬਿਲਕੁਲ, ਤੁਸੀਂ ਖੁਦ ਹਾਂ, ਤੋ ਅਲੱਗ-ਅਲੱਗ ਉਪਭਾਸ਼ਾਵਾਂ ਦਾ, ਹਰੇਕ ਤਰ੍ਹਾਂ ਦੀ ਵੰਨਗੀ ਦਾ ਡਾਟਾ ਜਿੰਨੀ ਦੇਰ ਤੱਕ ਉੱਥੇ ਨਹੀਂ ਪਹੁੰਚਦਾ।
ਜੀ
ਅਤੇ ਦੂਸਰਾ ਇਹ ਹੈ ਕਿ ਇਹਦੀ ਵਰਤੋਂ ਦੇ ਸੰਬੰਧ ਵਿੱਚ ਯੂਰਪੀਅਨ ਕੰਟਰੀ ਵਿੱਚ ਬਹੁਤ ਵੱਡਾ ਬਵਾਲ ਵੀ ਖੜ੍ਹਾ ਹੋਇਆ ਕਿ ਉਹਦੀ ਜਿਹੜੀ ਹੈ ਗਲਤ ਵਰਤੋਂ ਹੋ ਰਹੀ ਹੈ, ਸਹੀ ਵਰਤੋਂ ਹੋ ਰਹੀ ਹੈ। ਬਹਰਹਾਲ ਮੈਂ ਇਹੀ ਕਹਾਂਗਾ ਕਿ ਟੈਕਨੋਲੋਜੀ ਇੱਕ ਟੂਲ ਹੈ, ਇੱਕ ਸਾਧਨ ਹੈ।
ਜੀ।
ਇਹ ਤੁਸੀਂ ਤੈਅ ਕਰਨਾ ਹੈ ਕਿ ਉਹਦਾ ਚੰਗੀ ਵਰਤੋਂ ਕਰਨੀ ਹੈ ਜਾਂ ਮਾੜੀ ਵਰਤੋਂ ਕਰਨੀ ਹੈ। ਆਪਾਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਵਾਲੇ ਮੋਬਾਈਲ ਦੇ ਉੱਪਰ, ਸਮਾਰਟਫੋਨ ਦੇ ਉੱਤੇ ਅਸੀਂ ਰੀਲਾਂ ਦੇ ਰਾਹੀਂ ਸਕਰੋਲਿੰਗ ਦੇ ਉੱਤੇ ਪੂਰਾ ਪੂਰਾ ਟਾਈਮ ਜਿਹੜੇ ਨੌਜਵਾਨ ਗੁਜ਼ਾਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਮਾਂ ਜਿਹੜਾ ਹੈ ਉਹਦਾ ਸਦਉਪਯੋਗ ਕਰੋ, ਆਪਣੀ ਜ਼ਿੰਦਗੀ ਬਣਾਉਣ ਦੇ ਲਈ ਕੁਝ ਸਕਿੱਲ ਜਿਹੜੀਆਂ ਨੇ ਉਹ ਗ੍ਰਹਿਣ ਕਰੋ। ਬਹੁਤ ਕੁਛ ਹੈ, ਤੁਸੀਂ ਕੰਪਿਊਟਰ ਨਾਲ ਜੁੜ ਸਕਦੇ ਹੋ, ਮਾਰਕੀਟਿੰਗ ਨਾਲ ਜੁੜ ਸਕਦੇ ਹੋ, ਤਾਂ ਕੁਛ ਨਾ ਕੁਛ ਵੀਡੀਓ ਤੁਹਾਡੇ ਉਸੇ ਯੂਟਿਊਬ ਦੇ ਉੱਤੇ ਚੰਗੀਆਂ ਵੀਡੀਓ ਵੀ ਪਈਆਂ ਨੇ। ਜ਼ਰੂਰੀ ਨਹੀਂ ਕਿ ਅਸੀਂ ਇੰਟਰਟੇਨਮੈਂਟ ਦਾ ਜਾਂ ਉਹ ਜਿਹਦੇ ਬਿਲਕੁਲ ਹੀ ਹੇਠਲੇ ਦਰਜੇ ਦਾ ਕੰਟੈਂਟ ਹੀ ਦੇਖਣਾ ਹੈ। ਸੋ ਉਹ ਸਮਾਂ ਸਾਨੂੰ ਸੀਮਤ ਕਰਨਾ ਪੈਣਾ ਅਤੇ ਸੰਯਮ ਦੇ ਨਾਲ ਚੱਲਣਾ ਪੈਣਾ, ਉਹ ਘਟਾਉਣਾ ਪੈਣਾ।
ਸਕਰੀਨ ਟਾਈਮ ਜਿਹਨੂੰ ਆਪਾਂ। ਬਿਲਕੁਲ ਬਿਲਕੁਲ।
ਬਿਲਕੁਲ।
ਇੱਕ ਤੁਹਾਡਾ ਜਿਹੜਾ ਕੋਸ਼ਕਾਰੀ ਵਿਭਾਗ ਹੈ, ਉਸ ਕੋਸ਼ਕਾਰੀ ਵਿਭਾਗ ਦੇ ਵਿੱਚ ਜਿਹੜਾ ਕੰਪਿਊਟਰਾਈਜੇਸ਼ਨ ਦਾ ਆ, ਉਹ ਕੁਛ ਵੱਖਰਾ ਕੀ ਹੋ ਰਿਹਾ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਆਪਾਂ ਦੇਣ ਕਹਿ ਸਕਦੇ ਹਾਂ ਵੱਖਰੀ?
ਜਿਹੜਾ ਕੋਸ਼ਕਾਰੀ ਵਿਭਾਗ ਹੈ ਜੀ, ਇਹ ਬਹੁਤ ਘੱਟ ਯੂਨੀਵਰਸਿਟੀਆਂ ਦੇ ਵਿੱਚ ਹੈ। ਤੋ ਸਾਡੀ ਯੂਨੀਵਰਸਿਟੀ ਇੱਕੋ ਇੱਕ ਐਸੀ ਯੂਨੀਵਰਸਿਟੀ ਜਿੱਥੇ ਇੱਕ ਵੱਖਰਾ ਵਿਭਾਗ ਹੈ ਅਤੇ ਉੱਥੇ ਜਦੋਂ ਦਾ ਪਿਛਲੇ ਇੱਕ ਸਾਲ ਤੋਂ ਮੈਂ ਉੱਥੇ ਗਿਆ, ਨਵੇਂ ਕੋਰਸ ਅਸੀਂ ਕੰਪਿਊਟਰ ਨਾਲ ਜੋੜ ਕੇ ਉਹਦੇ ਵਿੱਚ ਸ਼ੁਰੂ ਕੀਤੇ ਨੇ ਕਿ ਕੋਸ਼ਕਾਰੀ, ਡਿਜੀਟਲ ਕੋਸ਼ਕਾਰੀ ਕਿਵੇਂ ਕਰ ਸਕਦੇ ਹੋ ਤੁਸੀਂ, ਪਾਈਥਨ ਦੇ ਰਾਹੀਂ ਪ੍ਰੋਗਰਾਮਿੰਗ ਕਰਕੇ ਡਾਟਾ ਇਕੱਠਾ ਕਰਕੇ ਖੁਦ ਦਾ ਚੈਟਬੋਟ ਕਿਵੇਂ ਬਣਾ ਸਕਦੇ ਹੋ। ਮਤਲਬ ਕਿ ਲਿੰਗੁਇਸਟਿਕ ਭਾਸ਼ਾ ਵਿਗਿਆਨ ਦੇ ਵਿਦਿਆਰਥੀਆਂ ਨੂੰ ਜਿਹੜੀ ਅਗਾਂਹ ਮਾਰਕੀਟ ਦੇ ਵਿੱਚ ਲੋੜ ਪੈਣੀ ਹੈ, ਉਹ ਚੀਜ਼ਾਂ ਦੀ ਸਕਿੱਲ ਉਹਨਾਂ ਨੂੰ ਅਸੀਂ ਇੱਥੋਂ ਹੀ ਸਿਖਾ ਕੇ ਭੇਜਣੀ ਹੈ। ਅਤੇ ਮੈਨੂੰ ਲੱਗਦਾ ਹੈ ਕਿ ਸਾਰੀ ਐਜੂਕੇਸ਼ਨ, ਜਿਹੜਾ ਸਾਡਾ ਸਿੱਖਿਆ ਦਾ ਸਿਸਟਮ ਹੈ, ਉਹ ਸਾਰਾ ਬਦਲਣ ਦੀ ਲੋੜ ਹੈ। ਪ੍ਰੈਕਟੀਕਲੀ ਅਭਿਆਸ ਆਧਾਰਿਤ ਸਾਡਾ ਉਹ ਵਿਹਾਰਿਕ ਗਿਆਨ ਹੋਣਾ ਚਾਹੀਦਾ, ਇਕੱਲੀ ਥਿਊਰੀ ਬੇਸਡ ਨਹੀਂ ਹੋਣਾ ਚਾਹੀਦਾ।
ਵਿਹਾਰਕ। ਜੀ।
ਨੌਜਵਾਨਾਂ ਨੂੰ ਤੁਸੀਂ ਕੋਈ ਸੁਨੇਹਾ, ਜਿਹੜਾ ਜਿੰਨੇ ਨੌਜਵਾਨ ਇਸ ਵੇਲੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਸਜਗ ਹੋ ਕੇ, ਚੇਤੰਨ ਹੋ ਕੇ ਲੱਗੇ ਹੋਏ ਨੇ, ਉਹਨਾਂ ਨੂੰ ਕੋਈ ਵੱਖਰਾ ਸੁਨੇਹਾ ਕੀ ਦੇਣਾ ਚਾਹੋਗੇ?
ਆ ਉਹਦੇ ਵਿੱਚ ਇੱਕ ਤਾਂ ਗੱਲ ਉਹੀ ਜਿਹੜੀ ਮੈਂ ਹੁਣੇ ਕੀਤੀ ਕਿ ਆਪਾਂ ਟੈਕਨੋਲੋਜੀ ਦੀ ਵਰਤੋਂ ਬੜੀ ਸੰਯਮ ਦੇ ਨਾਲ ਕਰੀਏ ਤੇ ਸੁਚੱਜੀ ਵਰਤੋਂ ਕਰੀਏ।
ਸੁਚੱਜੀ ਵਰਤੋਂ ਕਰੀਏ, ਸੁਚੱਜੀ ਵਰਤੋਂ ਹਾਂਜੀ।
ਅਸੀਂ ਸੰਯਮ ਵੀ ਬੇਸ਼ੱਕ ਉਹਦਾ ਦਾਇਰਾ ਵਧਾ ਸਕਦੇ ਹਾਂ ਜੇ ਸੁਚੱਜੀ ਵਰਤੋਂ ਹੋਏਗੀ ਤਾਂ। ਤੇ ਦੂਸਰੀ ਗੱਲ ਇਹ ਹੈ ਕਿ ਜਿੰਨੇ ਫਰਾਡ ਹੋ ਰਹੇ ਨੇ, ਇਹ ਚੀਜ਼ਾਂ ਬਹੁਤ ਵੱਡੇ ਪੱਧਰ 'ਤੇ ਹੋ ਰਹੀਆਂ ਨੇ। ਮੈਂ ਦੇਖਦਾ ਕਿ ਲੋਕ ਬੜੇ ਪਰੇਸ਼ਾਨ ਹੁੰਦੇ ਨੇ। ਸਾਨੂੰ ਜਿਹੜਾ ਹੈ ਇਹ ਸੋਚ ਲੈਣਾ ਚਾਹੀਦਾ ਹੈ ਕਿ ਅੱਜ ਦੇ ਇਸ ਯੁੱਗ ਦੇ ਵਿੱਚ ਸਾਡੀ ਖੁਦ ਦੀ ਜਿਹੜੀ ਮਿਹਨਤ ਕਮਾਈ, ਜੇ ਸਾਨੂੰ ਉਹ ਮਿਲ ਜਾਏ ਤਾਂ ਬਹੁਤ ਵੱਡੀ ਗੱਲ ਹੈ। ਤੇ ਤੁਹਾਨੂੰ ਘਰੇ ਬੈਠੇ ਕੋਈ ਲਾਟਰੀ ਕੱਢ ਰਿਹਾ ਹੈ, ਘਰ ਬੈਠੇ ਤੁਹਾਨੂੰ ਕੋਈ ਇਨਕਮ ਦਾ ਭਰੋਸਾ ਦੇ ਰਿਹਾ, ਤੇ ਉਸ ਚੱਕਰ ਦੇ ਛਲਾਵੇ 'ਚ ਬਿਲਕੁਲ ਨਹੀਂ ਆਉਣਾ ਚਾਹੀਦਾ।
ਛਲਾ ਛਲਾਵੇ 'ਚ ਨਾ ਆਈਏ, ਛਲਾਵੇ 'ਚ ਨਾ ਆਈਏ।
ਤੇ ਅਖੀਰ ਦੇ ਵਿੱਚ ਮੈਂ ਥੋੜ੍ਹਾ ਬਹੁਤਾ ਲਿਖਦਾ ਵੀ ਹਾਂ, ਦੋ ਕੁ ਲਾਈਨਾਂ, ਦੋ ਸਤਰਾਂ ਸਿਰਫ ਸੁਣਾਵਾਂਗਾ ਕਵਿਤਾ ਦੇ ਰੂਪ ਦੇ ਵਿੱਚ, ਕਿਉਂਕਿ ਕੰਪਿਊਟਰ ਜਿਹੜਾ ਇੱਕ ਬੜਾ ਬੋਰੀਅਤ ਤੇ ਰੁੱਖਾ ਵਿਸ਼ਾ, ਸਾਇੰਸ ਦਾ ਵਿਸ਼ਾ ਆਪਾਂ ਗਿਣਦੇ ਹਾਂ, ਖੁਸ਼ਕ ਵਿਸ਼ਾ ਹੈ।
ਕਿਆ ਬਾਤ ਹੈ! ਖੁਸ਼ਕ ਖੁਸ਼ਕ ਵਿਸ਼ਾ ਹਨ ਜੀ।
ਤੇ ਉਹਨੂੰ ਮੈਂ ਫਿਰ ਕਵਿਤਾ ਦੇ ਰੂਪ ਵਿੱਚ, ਗੀਤਾਂ ਦੇ ਰੂਪ ਦੇ ਵਿੱਚ, ਪੰਜਾਬੀ ਦੇ ਵਿੱਚ ਮਾਹੀਆ ਵੀ ਲਿਖਿਆ, ਟੱਪੇ ਵੀ, ਜੁਗਨੀ ਵੀ, ਹੈ ਨਾ।
ਵਾਹ ਜੀ ਵਾਹ!
ਤੋ ਮਾਹੀਆ ਦੀਆਂ ਦੋ ਸਤਰਾਂ ਸਿਰਫ ਮੈਂ ਹਾਜ਼ਰ ਕਰਦਾ। ਦਰਸ਼ਕੋ, ਜਦੋਂ ਕੋਈ ਮੁਟਿਆਰ ਆਪਣੇ ਮਾਹੀ ਤੋਂ ਕੰਪਿਊਟਰ ਸਿੱਖ ਜਾਂਦੀ ਹੈ ਤਾਂ ਸ਼ੁਕਰਾਨਾ ਕਿੰਜ ਕਰਦੀ ਹੈ। ਕੀ ਬੋਰਡ ਦੀ ਕੀ ਮਾਹੀਆ, ਕੀ ਬੋਰਡ ਦੀ ਕੀ ਮਾਹੀਆ, ਕੰਪਿਊਟਰ ਤੈਥੋਂ ਸਿੱਖ ਗਈਆਂ, ਤੂੰ ਜੁਗ ਜੁਗ ਜੀ ਮਾਹੀਆ। ਸੋ ਬਾਕੀ ਮਾਹੀਆ, ਪੱਥਰੀਨਾਮਾ, ਇਸੇ ਤਰ੍ਹਾਂ ਜੁਗਨੀ, ਟੱਪੇ, ਉਹ ਤੁਸੀਂ ਮੇਰੀ ਵੈਬਸਾਈਟ ਸੀ ਪੀ ਕੰਬੋਜ ਡੋਟ ਕੌਮ ਤੋਂ ਤੁਸੀਂ ਦੇਖ ਸਕਦੇ ਹੋ ਜੀ। ਧੰਨਵਾਦ।
ਬਹੁਤ ਖੂਬਸੂਰਤ ਗੱਲਾਂ ਨਾਲ ਡਾਕਟਰ ਸੀ ਪੀ ਕੰਬੋਜ ਆਪ ਸਭ ਦੇ ਰੂਬਰੂ ਹੋਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਬੜਾ ਸੋਹਣਾ ਸੁਨੇਹਾ ਦਿੱਤਾ ਅਤੇ ਮੈਂ ਆਸ ਕਰਦਾ ਜਿਹੜੀ ਸਾਡੀ ਪੰਜਾਬੀ ਮਾਂ ਬੋਲੀ ਹੈ ਉਹ ਹੋਰ ਤਰੱਕੀ ਕਰੇ ਅਤੇ ਜਿਹੜੀ ਕੰਪਿਊਟਰਾਈਜੇਸ਼ਨ ਦੇ ਵਿੱਚ ਜਿਹੜੀ ਤੁਸੀਂ ਨਿਹਚਾ ਨਾਲ ਲੱਗੇ ਹੋਏ ਹੋ, ਉਹ ਆਉਣ ਵਾਲੇ ਸਮੇਂ ਵਿੱਚ ਬਹੁਤ ਜਲਦੀ ਜਿਹੜਾ ਡਾਟਾ, ਜਿਹੜਾ ਕੰਟੈਂਟ, ਜਿਹੜਾ ਅਸੀਂ ਸੋਚਦੇ ਹਾਂ, ਜੋ ਸਮੱਗਰੀ ਨਹੀਂ ਉਪਲਬਧ, ਉਹ ਜਲਦੀ ਉਪਲਬਧ ਹੋਵੇ ਅਤੇ ਅਸੀਂ ਸੰਸਾਰ ਦੇ ਵਿੱਚ ਦੂਸਰੀਆਂ ਭਾਸ਼ਾਵਾਂ ਦਾ ਮੁਕਾਬਲਾ ਕਰਨ ਦੇ ਯੋਗ ਹੋ ਸਕੀਏ। ਬਹੁਤ ਬਹੁਤ ਧੰਨਵਾਦ।